ਕੈਨੇਡਾ ਤੋਂ ਲਗਾਤਾਰ ਅਸੀਂ ਪੰਜਾਬੀ ਨੌਜਵਾਨਾਂ ਦੇ ਮੌਤਾਂ ਦੀਆਂ ਖਬਰਾਂ ਸੁਣ ਰਹੇ ਹਾਂ, ਜਿਸ ਨੇ ਹਰ ਕਿਸੇ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਹੈ। ਅਜਿਹੀ ਹੀ ਇੱਕ ਮੰਦਭਾਗੀ ਹੋਰ ਖਬਰ ਸਾਹਮਣੇ ਆਈ ਹੈ। ਜੀ ਹਾਂ, ਕੈਨੇਡਾ ਦੇ ਵਿੱਚ ਇੱਕ ਹਾਦਸੇ ਦੌਰਾਨ 7 ਮਹੀਨੇ ਪਹਿਲਾਂ ਵਿਦੇਸ਼ ਗਏ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ। ਇਹ ਪੰਜਾਬੀ ਨੌਜਵਾਨ ਟਰੱਕ ਚਲਾਉਂਦਾ ਸੀ ਤੇ ਜਾਣਕਾਰੀ ਮਿਲੀ ਹੈ ਕਿ ਜਦ ਟਰੱਕ ਵਿੱਚ ਲੋਡ ਕੀਤਾ ਸਮਾਨ ਸ਼ਿਫਟ ਕਰਨ ਲੱਗਾ ਤਾਂ ਬੈਲਟ ਟੁੱਟਣ ਕਾਰਨ ਟਰੱਕ ਦੇ ਵਿੱਚ ਪਿਆ ਭਾਰੀ ਸਮਾਨ ਉਸ ਉੱਪਰ ਡਿੱਗ ਪਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸੁਬੇਗ ਸਿੰਘ ਵਜੋਂ ਹੋਈ ਹੈ। ਉਧਰ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ ਹੋਰ ਪੰਜਾਬੀ ਟਰੱਕ ਡਰਾਈਵਰ ਜ਼ਖਮੀ ਹੋ ਗਿਆ, ਜਿਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਸੁਬੇਗ ਸਿੰਘ ਦੇ ਟਰੱਕ ਦੇ ਵਿੱਚ ਪੱਥਰ ਦੀਆਂ ਭਾਰੀ ਸਲੈਬਾਂ ਲੱਦੀਆਂ ਹੋਈਆਂ ਸਨ। ਜਦੋਂ ਉਸ ਦਾ ਸਾਥੀ ਅਤੇ ਉਹ ਮਾਰਬਲ ਦੀਆਂ ਸਲੈਬਾਂ ਨੂੰ ਟਰੱਕ 'ਚੋਂ ਉਤਾਰ ਰਹੇ ਸਨ ਤਾਂ ਮਾਰਬਲ ਸਲੈਬਾਂ ਫਿਸਲ ਕੇ ਉਸ ਉੱਪਰ ਡਿੱਗ ਗਈਆਂ। ਇਸ ਦੌਰਾਨ ਸੁਬੇਗ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸ ਦਈਏ ਕਿ ਮ੍ਰਿਤਕ ਸੁਬੇਗ ਸਿੰਘ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪੰਜਵੜ ਕਲਾਂ ਦਾ ਜੰਮਪਲ ਸੀ। ਉਹ ਆਪਣੇ ਪਿੱਛੇ ਮਾਤਾ ਪਿਤਾ, ਭਰਾ, ਪਤਨੀ ਤੇ 3 ਸਾਲਾ ਧੀ ਛੱਡ ਗਿਆ। ਇਸ ਖਬਰ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ।
ਔਖੇ ਹੋ ਕੇ ਆਪਣੇ ਬੇਟੇ ਨੂੰ ਬਾਹਰ ਭੇਜਿਆ ਵੀ ਚਲੋ ਸਾਡੇ ਘਰ ਗਰੀਬੀ, ਸਾਡਾ ਬੇਟਾ ਕਿਤੇ ਸੈੱਟ ਹੋ ਜਾਊਗਾ। ਅਜੇ 8 ਮਹੀਨੇ ਨਹੀਂ ਹੋਏ ਸਾਡੇ ਬੇਟੇ ਗਏ ਨੂੰ। ਬਿਲਕੁਲ ਉਹਦਾ ਲੇਟ ਲਾਇਸੈਂਸ ਬਣਿਆ ਸੀ, ਕੋਈ ਗੱਲ ਨਹੀਂ, ਲੇਟ ਬਣ ਗਿਆ। ਅਜੇ ਥੋੜ੍ਹੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਮਿਲੀ, ਥੋੜ੍ਹੇ ਦਿਨ ਹੋਏ ਆ, ਬਸ ਉਹ ਲੋਡ ਲੈ ਕੇ ਜਾਣ ਡਿਆ, ਬੈਲਟਾਂ ਲੱਗ ਗਿਆ, ਬੈਲਟ ਨੂੰ ਹੱਥ ਲਾਇਆ, ਪਤਾ ਨਹੀਂ ਆਪਣੇ ਆਪ ਖੁੱਲ੍ਹ ਗਈਆਂ, ਮਹਾਰਾਜ ਜਾਣਦਾ, ਜਾਂ ਉਹ ਖੋਲ੍ਹਣ ਲੱਗਾ ਬੈਲਟਾਂ, ਸਾਰਾ ਸਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਪਿਆ। ਮੇਰਾ ਪੁੱਤ ਥੱਲਿਓਂ ਨਹੀਂ ਨਿਕਲਿਆ। ਵੀਡੀਓ ਆਉਣ ਡਈਆਂ, ਸਾਨੂੰ ਅਗਲੇ ਦਿਨ ਪਤਾ ਲੱਗਾ। ਉੱਦਣ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਡਈ ਆ, 10 ਮਿੰਟ ਪਹਿਲਾਂ ਗੱਲ ਹੋਈ ਆ। ਮੇਰੇ ਨਾਲ ਉਹ ਗੱਲਾਂ ਕੀਤੀਆਂ। ਮੈਂ ਕਿਹਾ ਪੁੱਤ ਚੰਗਾ, ਆਂਦਾ ਚੰਗਾ ਮਾਤਾ। ਮੈਂ ਤੁਰਨ ਲੱਗਾ, ਮੈਂ ਪੁੱਤ ਧਿਆਨ ਨਾਲ ਜਾਇਓ। ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ। ਅਸੀਂ ਬੜਾ ਕਰਜ਼ਾ ਚੁੱਕ ਕੇ ਕੀਤਾ, ਅਸੀਂ ਗਰੀਬ ਬੰਦੇ, ਅਸੀਂ ਕਰ ਨਹੀਂ ਸਕਦੇ। ਇੱਕੋ ਉਹਦੀ ਬੇਟੀ ਛੋਟੀ ਆ, ਅਜੇ ਉਹ 3 ਸਾਲਾਂ ਦੀ ਨਹੀਂ ਹੋਈ। ਅਸੀਂ ਕੁਛ ਕਰ ਨਹੀਂ ਸਕਦੇ ਇਹਦਾ ਹੁਣ। ਇਹ ਗਾੜੀ ਮਹਾਰਾਜ ਨੂੰ ਪਤਾ ਕੀ ਹੋਣਾ ਚਾਹੀਦਾ।
ਭਾਈ ਨੂੰ ਕੈਨੇਡਾ ਘੱਲਿਆ ਸੀ ਵਰਕ ਵੀਜ਼ੇ 'ਤੇ, ਤੇ 8 ਕੁ ਮਹੀਨੇ ਹੋਏ ਗਿਆ ਨੂੰ ਹਾਲੇ, 7 ਕੁ ਮਹੀਨੇ ਲਾਇਸੈਂਸ ਬਣਿਆ ਸੀ ਉਹਨਾਂ ਦਾ। ਤੇ ਹੁਣ ਗੱਡੀ ਮਿਲੀ ਨੂੰ ਥੋੜ੍ਹੇ ਕੁ ਦਿਨ ਹੀ ਹੋਏ ਹਾਲੇ, 5-7 ਦਿਨ ਹੀ। ਤੇ ਲੋਡ ਲੈ ਕੇ ਆਇਆ ਸੀ ਤੇ ਉਹ ਬੈਲਟਾਂ ਬੁਲਟਾਂ ਹੀ ਕਿਤੇ ਖੋਲ੍ਹਣ ਡਏ ਤੇ ਉਹ ਸਲੈਬਾਂ ਲੱਦੀਆਂ ਸੀ ਪੱਥਰ ਦੀਆਂ ਕਿਤੇ ਉੱਤੇ, ਤੇ ਉਹ ਸਲੈਬਾਂ ਹੀ ਡਿੱਗ ਗਈਆਂ ਉੱਤੇ ਤੇ ਡੈਥ ਹੋ ਗਈ ਉਹਨਾਂ ਦੀ।
ਕਿਸ ਤਰ੍ਹਾਂ ਇਹ ਕਰਜ਼ਾ ਕੁਰਜ਼ਾ ਚੱਕ ਕੇ ਕਿਸ ਤਰ੍ਹਾਂ ਭੇਜਿਆ ਸੀ?
ਹਾਂਜੀ, ਕਰਜ਼ਾ ਹੀ ਚੁੱਕ ਕੇ, ਤੁਹਾਨੂੰ ਪਤਾ ਘਰਾਂ 'ਚ ਕਿੰਨੀ ਕੁ ਆਮਦਨ ਹੁੰਦੀ ਕਿਤੇ, ਤੇ ਔਖਾ ਹੋਇਆ ਪਿਆ ਕੰਮ ਹੁਣ ਤੇ ਸਾਰੇ ਬੰਨੇ।
ਕਿੰਨੇ ਬੱਚੇ ਆ?
ਆਹ ਗੁੜੀਆ ਹੀ ਆ ਭੈਣ ਮੇਰੀ ਇੱਕ।
ਮੇਰਾ ਨਾਂ ਸ਼ਰਨਪ੍ਰੀਤ ਆ।
ਤੇ ਕੋਈ ਲਾਸਟ ਗੱਲ ਜਾਂ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ, ਕਿੱਦਾਂ ਹੋਈ?
ਮੇਰੀ ਉਸ ਦਿਨ ਰਾਤ ਕੋਈ ਗੱਲ ਨਹੀਂ ਹੋਈ। ਮੈਂ ਸਾਰੀ ਰਾਤ ਫੋਨ ਦੇਖਦੀ ਰਹੀ, ਉਹਦਾ ਕੋਈ ਫੋਨ ਨਹੀਂ ਆਇਆ।
ਚੱਲ ਗੱਲ ਕਰ ਖਲੋ ਕੇ ਚੱਜ ਨਾਲ। ਚਰਨਾ।
ਕਿੰਨੇ ਦਿਨ ਪਹਿਲਾਂ ਤੁਹਾਨੂੰ ਫੋਨ ਆਇਆ ਸੀ ਕੋਈ?
ਮੇਰੇ ਨਾਲ ਇੱਕ ਦਿਨ ਪਹਿਲਾਂ ਗੱਲ ਹੋਈ ਉਹਨਾਂ ਦੀ।
Subscribe to One India channel and never miss an update.